Punjab sarkar ਦੁਆਰਾ ਚਲਾਈ ਜਾ ਰਹੀ ਕਰਜ਼ਾ ਮਾਫੀ ਸਕੀਮ ਤਹਿਤ ਅੱਜ ਹਲਕਾ ਬੱਸੀ ਪਠਾਣਾ ਦੇ ਬਲਾਕ ਖਮਾਣੋਂ ਵਿੱਚ ਇੱਕ ਪ੍ਰਭਾਵਸ਼ਾਲੀ ਸਮਾਗਮ ਕਰਵਾਇਆ ਗਿਆ। ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਦੀ ਪ੍ਰਧਾਨਗੀ ਹੇਠ ਹੋਏ ਇਸ ਸਮਾਗਮ ਵਿੱਚ 5 ਏਕੜ ਵਾਲੇ ਕਿਸਾਨਾਂ ਨੂੰ 2-2 ਲੱਖ ਰੁਪਇਆ ਕਰਜ਼ਾ ਮਾਫੀ ਦੇ ਸਰਟੀਫਿਕੇਟ ਦਿੱਤੇ ਗਏ। ਸਮਾਗਮ ਦੌਰਾਨ 5 ਏਕੜ ਵਾਲੇ 1464 ਕਿਸਾਨਾਂ ਨੂੰ ਕਰੀਬ 14 ਕਰੋੜ ਰੁਪਏ ਕਰਜ਼ਾ ਮਾਫੀ ਦੇ ਸਰਟੀਫਿਕੇਟ ਵੰਡੇ ਗਏ। ਇਸ ਮੌਕੇ ਤੇ ਐਸਡੀਐਮ ਖਮਾਣੋਂ ਪਰਮਜੀਤ ਸਿੰਘ, ਐਸਡੀਐਮ ਬੱਸੀ ਪਠਾਣਾ ਜਗਦੀਸ਼ ਸਿੰਘ ਜੋਹਲ, ਸਹਾਇਕ ਰਜਿਸਟਰਾਰ ਖਮਾਣੋਂ ਪੁਸ਼ਪਿੰਦਰ ਸਿੰਘ ਤੇ ਸਹਾਇਕ ਰਜਿਸਟਰਾਰ ਬੱਸੀ ਪਠਾਣਾ ਡਾਕਟਰ ਚੇਤਨਾ ਹੰਸ ਤੋਂ ਬਿਨਾਂ ਸਹਿਕਾਰਤਾ ਵਿਭਾਗ ਦੇ ਸਮੂਹ ਅਧਿਕਾਰੀ ਵੀ ਮੌਜੂਦ ਰਹੇ। ਕਰਜ਼ਾ ਮਾਫੀ ਤੇ ਗੱਲ ਕਰਦਿਆਂ ਸਹਿਕਾਰੀ ਕਰਮਚਾਰੀ ਯੂਨੀਅਨ ਦੇ ਪੰਜਾਬ ਡੈਲੀਗੇਟ ਅਵਤਾਰ ਸਿੰਘ ਤਾਰੀ ਨੇ ਆਖਿਆ ਕਿ ਇਸ ਨਾਲ ਕਿਸਾਨਾਂ ਨੂੰ ਵੱਡੀ ਰਾਹਤ ਮਿਲੀ ਹੈ।
ਜੋ ਕਰਜ਼ਾ ਮਾਫੀ 2.5 ਏਕੜ ਤੋਂ 5 ਏਕੜ ਤੱਕ ਸਰਕਾਰ ਦੀ ਆਈ ਹੈ, ਉਹ ਮੇਰੇ ਕੋਲ ਚਾਰ ਪਿੰਡਾਂ 'ਚ, ਪਿੰਡ ਬੁੱਲ ਮਾਜਰਾ, ਪਿੰਡ ਪਨੈਚਾ, ਪਿੰਡ ਕਾਲੇਵਾਲ ਤੇ ਪਿੰਡ ਧਿਆਨੂ ਮਾਜਰਾ ਦੇ 103 ਮੈਂਬਰਾਂ ਦਾ ਲਗਭਗ 1 ਕਰੋੜ 43 ਲੱਖ 435 ਰੁਪਇਆ ਮਾਫ ਹੋਇਆ। ਅਸੀਂ ਇਸ ਬਦਲੇ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਦੇ ਵਿੱਚ ਕੋਈ ਮੈਂਬਰ ਇਹੋ ਜਿਹੇ ਸੀਗੇ ਜਿਹੜੇ ਕਰਜ਼ਾ ਨਹੀਂ ਭਰ ਸਕਦੇ ਸੀਗੇ, ਡਿਫਾਲਟਰ ਸੀਗੇ, ਇਸ ਕਰਕੇ ਉਹਨਾਂ ਨੂੰ ਬੜੀ ਵੱਡੀ ਰਾਹਤ ਮਿਲੀ ਹੈ। ਅਸੀਂ ਇਸ ਨਾਲ ਸਾਰਾ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਬੱਸੀ ਪਠਾਣਾ ਡਾਕਟਰ ਚੇਤਨਾ ਹੰਸ ਨੇ ਸਮਾਗਮ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ।
ਸਰਕਾਰ ਵੱਲੋਂ ਪਹਿਲਾਂ ਹਲਕਾ ਬੱਸੀ ਪਠਾਣਾ ਦੇ 2.5 ਏਕੜ ਤੱਕ ਦੇ 3650 ਕਿਸਾਨਾਂ ਦਾ ਮੁੱਢਲੇ 25 ਕਰੋੜ 40 ਲੱਖ ਰੁਪਏ ਤੱਕ ਦਾ ਕਰਜ਼ਾ ਮਾਫ ਕੀਤਾ ਜਾ ਚੁੱਕਿਆ ਹੈ। ਹੁਣ ਇਸ ਵੇਲੇ ਸਰਕਾਰ 5 ਏਕੜ ਤੱਕ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਰਹੀ ਹੈ, ਜਿਸ ਦੇ ਪਹਿਲੇ ਪੜਾਅ ਵਿੱਚ ਅੱਜ 1464 ਕਿਸਾਨਾਂ ਦਾ ਤਕਰੀਬਨ 13 ਕਰੋੜ 92 ਲੱਖ 76 ਹਜ਼ਾਰ ਰੁਪਏ ਤੱਕ ਦਾ ਕਰਜ਼ਾ ਮਾਫ ਕੀਤਾ ਜਾ ਰਿਹਾ ਹੈ।
ਇਸ ਮੌਕੇ ਤੇ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਵੱਲੋਂ ਆਖਿਆ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੀ ਕਿਸਾਨਾਂ ਨੂੰ ਦਿੱਤੀ ਜਾਣ ਵਾਲੀ ਕਰਜ਼ਾ ਮਾਫੀ ਸਕੀਮ ਇੱਕ ਬਹੁਤ ਵੱਡੀ ਰਾਹਤ ਹੈ।
ਅੱਜ ਜਿਹੜੀ ਮੀਟਿੰਗ ਸੀਗੀ, ਉਹ ਦੋਨੋਂ ਬਲਾਕਾਂ ਦਾ ਜਿਹੜਾ ਕਰਜ਼ਾ ਮਾਫ ਹੋਇਆ ਜਿੰਨਾ, ਉਹਦੇ ਵਰਗੇ ਅੱਜ ਸਰਟੀਫਿਕੇਟ ਦੇਣੇ ਸੀ 10 ਬੰਦਿਆਂ ਨੂੰ, ਤੇ ਬਾਕੀ 900 ਦੇ ਕਰੀਬ ਲੋਕਾਂ ਦੇ ਲੋਨ ਮਾਫ ਕੀਤੇ ਗਏ ਨੇ।
ਠੀਕ ਹੈ ਜੀ।
ਇਹ ਬੜਾ ਵਧੀਆ ਫੰਕਸ਼ਨ ਇੱਥੇ ਹੋਇਆ। ਦੋਨੋਂ ਬਲਾਕਾਂ ਦੇ ARC, SDM ਸਾਹਿਬ, ਆਪਣੇ ਬੱਸੀ ਤੋਂ ਖਮਾਣੋਂ ਸਾਰੇ ਸਾਡੇ ਹੀ ਸਾਰੇ ਲੀਡਰਸ਼ਿਪ ਇੱਥੇ ਪਹੁੰਚੀ ਸੀਗੀ, ਕਿਉਂਕਿ ਇਸ ਹਲਕੇ 'ਚ ਜਦੋਂ ਦੀ ਗਵਰਨਮੈਂਟ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਕੀਤਾ ਸੀਗਾ ਕਿ ਕਿਸਾਨਾਂ ਦੇ ਮਾਫੀ ਦੇਵਾਂਗੇ ਲੋਨ ਦੀ, ਤੇ ਉਹਦੇ ਤਹਿਤ ਆਪਣੇ ਹਲਕੇ ਦੇ ਕਰੀਬ 40 ਕਰੋੜ ਦੇ ਕਰੀਬ ਆਪਣੇ ਲੋਨ ਮਾਫ ਹੋਏ।
ਤੇ 25 ਕਰੋੜ ਪਹਿਲਾਂ ਕੀਤਾ ਗਿਆ ਸੀਗਾ। 15 ਦੇ ਕਰੀਬ ਹੁਣ ਜਿਹੜਾ ਤੀਜਾ ਉਹ ਚੱਲ ਰਿਹਾ ਪੜਾਅ। ਕੁੱਲ ਰਕਮ 40 ਕਰੋੜ ਦੇ ਕਰੀਬ ਇਹ ਰਕਮ ਕਿਸਾਨਾਂ ਦੇ ਕਰਜ਼ੇ ਮਾਫ ਹੋਏ ਆ, ਜਿਨ੍ਹਾਂ ਨੇ ਇਹ ਭਰ ਵੀ ਦਿੱਤਾ ਕਰਜ਼ਾ ਤੇ ਪੂਰਾ ਮੋੜ ਵੀ ਦਿੱਤਾ ਸੀ, ਉਹਨਾਂ ਦਾ ਵੀ ਦੁਬਾਰੇ ਅੱਜ ਤੋਂ ਵਾਪਸ ਬਕਾਇਆ।
ਦੇਸ਼ ਦੁਨੀਆ ਦੀਆਂ ਵਾਪਰ ਰਹੀਆਂ ਘਟਨਾਵਾਂ ਨੂੰ ਜਾਣਨ ਲਈ ਸਬਸਕ੍ਰਾਈਬ ਕਰੋ ਸਾਡੇ ਨਵੇਂ YouTube channel, ਸਾਡੀ ਵੀਡੀਓਜ਼ ਨੂੰ ਕਰੋ ਲਾਈਕ ਤੇ ਆਪਣੇ ਵਿਚਾਰ ਛੱਡੋ ਸਾਡੇ ਕਮੈਂਟ ਬਾਕਸ 'ਚ।